ਸੰਗਤ ਦਾ ਸ਼ੁਕਰੀਆ ਕਰਦਾ ਜਿੰਨਾ ਤੁਸੀਂ 1999 ਦੇ ਵਿੱਚ ਵੋਟਾਂ ਪਾ ਕੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ ਅੱਜ ਆਪਾਂ ਮਾਂ ਪੋਲੀਟਿਕਲ ਗੱਲ ਕਰਦੇ ਹਾਂ ਮਾਂ ਬੋਲੀ ਦੀ ਗੱਲ ਕਰਦੇ ਆ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮਾਂ ਬੋਲੀ ਕਿਵੇਂ ਤਬਦੀਲ ਹੋਈ ਤੇ ਕਿਵੇਂ ਸਾਨੂੰ ਵਿਰਸੇ ਦੇ ਵਿੱਚ ਮਿਲੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਦੋ ਚੀਜ਼ਾਂ ਕੀਤੀਆਂ ਇੱਕ ਤਾਂ ਨਵਾਂ ਧਰਮ ਸਾਨੂੰ ਦੇਤਾ ਇੱਕ ਨਮੀ ਕੌਮियत ਦੇਤੀ ਜੇ ਧਰਮ ਤੇ ਕੌਮियत ਦਿੱਤੀ ਹੈ ਤਾਂ ਫਿਰ ਉਸ ਦਾ ਤੋਰ ਤ੍ਰਿਕਾ ਕਿਵੇਂ ਚੱਲੂਗਾ ਕਿਵੇਂ ਇਸਲਾਮ ਦਾ ਜਿਹੜਾ ਕਬਜ਼ਾ ਹੋਇਆ ਹੋਇਆ ਸੀ ਹਿੰਦੂ ਧਰਮ ਦਾ ਕਬਜ਼ਾ ਹੋਇਆ ਹੋਇਆ ਸੀ ਸੰਸਕ੍ਰਿਤ ਦੇ ਵਿੱਚ ਇਸਲਾਮ ਦਾ ਕਬਜ਼ਾ ਹੋਇਆ ਸੀਗਾ ਅਰਬੀ ਦੇ ਵਿੱਚ ਜਿਹੜਾ ਲੋਕਾਂ ਨੂੰ ਸਮਝ ਨਹੀਂ ਸੀ ਆਉਂਦੀ ਤਾਂ ਫਿਰ ਇੱਥੇ ਗੁਰੂ ਅੰਗਦ ਸਾਹਿਬ ਨੇ ਦੋ ਚੀਜ਼ਾਂ ਕਰਤੀਆਂ ਕਿ ਇਹ ਕੌਮियत ਵੀ ਅੱਗੇ ਵਧੇ ਤੇ ਧਰਮ ਵੀ ਅੱਗੇ ਵਧੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੂੰ ਪਤਾ ਸੀ ਕਿ ਜੇ ਨਵਾਂ ਧਰਮ ਅਸੀਂ ਬਣਾਉਂਦੇ ਆਂ ਨਵੀਂ ਕੌਮ ਨੂੰ ਬਣਾਉਂਦੇ ਆਂ ਤਾਂ ਫੇਰ ਇਹਦੀ ਬਰੋਤ ਤਾਂ ਵੀ ਹੋਗੀ ਸੂਰ ਸੋ ਪਛਾਣੀਏ ਜੋ ਲੜੇ ਦੀਨ ਕੇ ਹੇਤ ਜੀ ਦਾ ਮਤਲਬ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਸਾਰਾ ਦ੍ਰਿਸ਼ ਦਿੱਖਦਾ ਸੀਗਾ ਫੇਰ ਗੁਰੂ ਅੰਗਦ ਸਾਹਿਬ ਨੇ ਇੱਥੇ ਦੋ ਚੀਜ਼ਾਂ ਕੀਤੀਆਂ ਕੌਮੀਅਤ ਤੇ ਧਰਮ ਦੇ ਲਈ ਇੱਕ ਨਵੀਂ ਲਿਪੀ ਦਿੱਤੀ ਗੁਰਮੁਖੀ ਹੁਣ ਇਹ ਬਹੁਤ ਜ਼ਰੂਰੀ ਸੀ ਕਿਉਂ ਕਰਕੇ ਤੁਸੀਂ ਸਾਰੇ ਪੜ੍ਹੇ ਲਿਖੇ ਵਿਦਵਾਨ ਹੋ ਤੁਸੀਂ ਮੈਨੂੰ ਦੱਸੋ ਕਿ ਜੇ ਤੁਸੀਂ ਹਿੰਦੀ ਹੀ ਸਿਰਫ ਪੜ੍ਹਦੇ ਹੋ ਤੇ ਤੁਸੀਂ ਘੋੜਾ ਕਿਵੇਂ ਕਹੋਗੇ ਘਰ ਕਿਵੇਂ ਕਹੋਗੇ ਕਿਹਦੀ ਜਨਤਾ ਫਿਰ ਇਹ ਜਿਹੜੀ ਨਵੀਂ ਜ਼ਬਾਨ ਸਾਨੂੰ ਦਿੱਤੀ ਲਿਪੀ ਇਹਦੇ ਵਿੱਚ ਸਾਰਾ ਭਰਪੂਰ ਹੋ ਗਿਆ ਫਿਰ ਜਿਸ ਸੂਰਸੋ ਪਛਾਣੀ ਦੀ ਗੱਲ ਕੀਤੀ ਹੈ ਕਿ ਜੇ ਧਰਮ ਤੇ ਕੌਮੀਅਤ ਨੇ ਅੱਗੇ ਚੱਲਣਾ ਹੈ ਫਿਰ ਮਹਾਰਾਜ ਸੱਤੇ ਪਾਤਸ਼ਾਹ ਨੇ ਇੱਥੇ ਸਾਨੂੰ ਖਾੜੇ ਵੀ ਦਿੱਤੇ ਕਿ ਜੇ ਧਰਮ ਤੇ ਕੌਮੀਅਤ ਨੂੰ ਬਚਾਉਣਾ ਹੈ ਫਿਰ ਸ਼ਰੀਰ ਵੀ ਤਖੜਾ ਹੋਣਾ ਚਾਹੀਦਾ ਹੈ ਜੇ ਸਾਰੀ ਸਮਾਜ ਵੰਡੀ ਹੋਈ ਹੈ ਤੇ ਉਸ ਨੂੰ ਇੱਕ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਤੀਜੇ ਪਾਤਸ਼ਾਹ ਨੇ ਸਾਨੂੰ ਬੋਲੀ ਬਣਾ ਕੇ ਦਿੱਤੀ ਗੋਇੰਦਵਾਲ ਸਾਹਿਬ ਜਿੱਥੇ ਜਾਤ ਪਾਤ ਤੋਂ ਰਹਿਤ ਹੋ ਕੇ ਆਪਾਂ ਇਸ਼ਨਾਨ ਕਰ ਸਕਦੇ ਸੀਗੇ ਉਸ ਵਕਤ ਮੋਗਲ ਹਕੂਮਤ ਦੀਆਂ 22 ਮੰਜੀਆਂ ਸੀਗੀਆਂ 22 ਰੋਬਨ ਸੂਬੇ ਸੀਗੇ ਤੇ ਜੀ ਪਾਛੇ ਨੇ ਫੇਰ ਬਾਈ ਮੰਝੀਆਂ ਪੈਦਾ ਕੀਤੀਆਂ ਬਰਾਬਰ ਦੀ ਟੱਕਰ ਸਾਡੇ ਗੁਰੂ ਸਾਹਿਬ ਲੈਂਦੇ ਗਏ ਚੌਥੇ ਪਾਛੇ ਨੇ ਸਾਨੂੰ ਰੋਬ ਦਿੱਤਾ ਸ੍ਰੀ ਅਮਰਸਰ ਸਾਹਿਬ ਦਾ ਪੰਜਵੇਂ ਪਾਛੇ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਿੱਤੇ ਦਰبار صاحب ਦਿੱਤਾ ਉਧਰ ਚਾਰ ਦਰਵਾਜੇ ਰੱਖੇ ਤੁਸੀਂ ਮੰਦਰ ਮਸੀਤ ਗਿਰਜੇ ਘਰ ਦੇ ਵਿੱਚ ਚਲੇ ਜਾਓ ਉੱਥੇ ਤੁਹਾਨੂੰ ਸਿਰਫ ਇੱਕ ਦਰਵਾਜਾ ਮਿਲੂਗਾ ਪਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਚਾਰ ਦਰਵਾਜੇ ਐ ਕਿ ਇੱਥੇ ਸਾਰੇ ਆਸਤਿਆਂ ਸਾਰੀਆਂ ਜਾਤਾਂ ਪਾਤਾਂ ਧਰਮ ਕਿਸੇ ਨੂੰ ਪਾਬੰਦੀ ਨਹੀਂ ਹੈ ਇਹ ਸਾਰਾ ਕੁਝ ਸਾਡੇ ਗੁਰੂ ਸਾਹਿਬ ਨੇ ਪੌੜੀ ਪੌੜੀ ਕਰਕੇ ਸਾਡੀ ਕੌਮियत ਤੇ ਸਾਡਾ ਧਰਮ ਖੜਾ ਕੀਤਾ ਫਿਰ ਛੇਵੇਂ ਪਾਤਸ਼ਾਹ ਨੂੰ ਪਤਾ ਸੀ ਜੋ ਕਰਕੇ ਗੁਰੂ ਨਾਨਕ ਸਾਹਿਬ ਦਾ ਹੁਕਮ ਸੀ ਸੂਰ ਸੋ ਪਛਾਣੀਏ ਕਿ ਲੜਾਈ ਤਾਂ ਲੜੂਗੀ ਫਿਰ ਜਿਹੜਾ ਪਹਿਲਾ ਹੁਕਮਨਾਮਾ ਮਹਾਰਾਜ ਛੇਵੇਂ ਪਾਤਸ਼ਾਹ ਨੇ ਦਿੱਤਾ ਉਹਦੇ ਵਿੱਚ ਲਿਖਿਆ ਕਿ ਇਹ ਮੈਨੂੰ ਪੈਸੇ ਮਾਵਾ ਨਹੀਂ ਚਾਹੀਦੀ ਜਾਂ ਤਾਂ ਘੋੜੇ ਲਿਆਓ ਤੇ ਜਾਂ ਸ਼ਸਤਰ ਲੈ ਕੇ ਆਓ ਉਹਨਾਂ ਨੇ ਸਾਨੂੰ ਮੇਰੀ ਪੀੜੀ ਦਾ ਸੋਚ ਦਿੱਤੀ ਔਰ ਉਸ ਵਕਤ ਦੇ ਵਿੱਚ ਮੋਗਲ ਰਾਜ ਦੇ ਵਿੱਚ ਕੋਈ ਵੀ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਫੜ ਸਕਦਾ ਸ੍ਰੀ ਸਾਹਿਬ ਦੇ ਤੇ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ ਘੋੜੇ ਦੇ ਤੇ ਸ਼ਿਕਾਰ ਖੇਡਣ ਨੂੰ ਬਾਜ ਨਹੀਂ ਸੀ ਰੱਖ ਸਕਦਾ ਬਾਜ ਬਾਦਸ਼ਾਹ ਜਹਾਂਗੀਰ ਦਾ ਫੜਿਆ ਮਹਾਰਾਜ ਨੇ ਸ਼ਿਕਾਰ ਖੇਡਦੇ ਬਾਜ ਦਿੱਤੇ ਤੇ ਤਾਜ ਦਿੱਤੇ ਕਿ ਅਸੀਂ ਮੁਕਾਬਲੇ ਦੀ ਕੋਮਾ ਸਾਰੀਆਂ ਚੀਜ਼ਾਂ ਦਿੱਤੀਆਂ ਹੁਣ ਤੁਸੀਂ ਮੈਨੂੰ ਕਦੇਈ ਵਾਰ ਇਹ ਕਹਿ ਦਿੰਦੇ ਹੋ ਕਿ ਤੂੰ ਕਹਿੰਦਾਂ ਕਿ ਮੈਂ ਸਦਾਨ ਦੇ ਵਿੱਚ ਮੰਨਦਾ ਨਹੀਂ ਤੇ ਫੇਰ ਤੂੰ ਪਾਰਲੀਮੈਂਟ ਦੇ ਇਲੈਕਸ਼ਨ ਕਿਉਂ ਲੜਦਾ ਹੁਣ ਮੈਨੂੰ ਦੱਸੋ ਕਿ ਬਾਬਾ ਬਿਜੀ ਚੰਦ ਲਾਹੌਰ ਦੇ ਕਿਲੇ ਦੇ ਸੂਬੇਦਾਰ ਨੂੰ ਕਹਿ ਦਿੰਦੇ ਕਿ ਮੈਨੂੰ 6ਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਮੈਂ ਜਹਾਂਗੀਰ ਬਾਦਸ਼ਾਹ ਦੇ ਘਰੇ ਚਰਉਣੇ ਹਾਂ ਤਾਂ ਤੁੰਡਾ ਸੂਬੇਦਾਰ ਬਾਬਾ ਬਿਧੀ ਚੰਦ ਨੂੰ ਅੰਦਰ ਆਉਣ ਦਿੰਦਾ ਹੁਣ ਦਾ ਪੇਚ ਵੀ ਤਾਂ ਆਪਾਂ ਨੇ ਮਾਰਨੇ ਆ ਜੇ ਰਾਜ ਕਰਨਾ ਹੈ ਲੀਡਰ ਫਕੀਰ ਤਾਂ ਹੀ ਹੈਗੇ ਖੱਬੇ ਸੱਚੇ ਵੀ ਹਿਲਣਾ ਹੈ ਹੈਨਾ ਫਿਰ ਰੋਜ ਆਪਾ ਕਰਨੇ ਹੈ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿ ਗਏ ਉਹਨਾਂ ਦੇ ਦਰਸ਼ਨ ਤਦਾਦ ਮਹਾਰਾਜ ਕਰੋ ਪਰ ਆਪਾ ਕਿਉਂ ਨਹੀਂ ਕਰਦੇ ਹੈਗੇ ਤੁਸੀਂ ਦੱਸੋ ਕੀ ਵੀਜ਼ਾ ਤਕੜਾ ਹੈ ਰਾਜ ਪਾਸਪੋਰਟ ਤਕੜਾ ਹੈ ਤੇ ਸਾਡੀ ਅਰਦਾਸ ਦਾ ਹੁਕਮ ਤਕੜਾ ਹੈ ਹੁਣ ਸਾਡੇ ਕਿਸਾਨ ਤੇ ਮਜ਼ਦੂਰ ਭਾਈ ਦਿੱਲੀ ਵੱਲ ਮੋਰਚਾ ਲਈ ਫਿਰਦੇ ਆ ਠੀਕ ਹੈ ਬੜੀ ਸੋਹਣੀ ਗੱਲ ਆ ਉੱਥੋਂ ਪ੍ਰਾਪਤ ਤਾਂ ਉੱਥੇ ਹੀ ਹੋਣਾ ਪਰ ਜੇ ਇੱਥੇ ਬਾਗੇ ਦਿੱਤੇ ਹਸੈਣੀ ਵਾਲੇ ਤੇ ਲਾ ਦੇਣ ਤੇ ਸਾਡੀਆਂ ਜਿੰਸਾਂ ਬਾਹਰ ਜਾਣ ਹੁਣ ਮੁੰਜੀ ਦਾ ਭਾਅ ਇੱਥੇ 2500 ਰੁਪਏ ਰਿਹਾ ਉਸ ਵੇਲੇ ਝੋਨਾ ਪਾਕਿਸਤਾਨ ਦੀਆਂ ਮੰਡੀਆਂ ਚ 8000 ਰੁਪਏ ਹੰਟਲ ਵਿਕਦਾ ਸੀਗਾ ਅੱਜ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਹੈ ਪਾਕਿਸਤਾਨ ਰੂਸ ਤੋਂ ਕਣਕ ਮੰਗਵਾਉਂਦਾ ਸਾਡਾ ਬੰਨੇ ਦੇ ਨਾਲ ਬੰਨਾ ਲੱਗਦਾ ਅਸੀਂ ਕਿਉਂ ਨਹੀਂ ਕਣਕ ਉੱਥੇ 베ਚਦੇ ਤੇ ਨਾਲ ਲੱਗਦੇ ਸਲਾਵਿਕ ਮੁਲਕ ਹੈਗੇ ਆ ਉੱਤੇ ਏਸ਼ੀਆ ਦੇ ਮੁਲਕ ਹੈਗੇ ਆ ਜੇ ਵਪਾਰ ਵਧੂਗਾ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ ਰੋਜੀ ਵੀ ਮਿਲੂਗਾ ਉਹ ਕਰਕੇ ਸਾਡੇ ਕਿਤੇ ਦੋ ਹੈ ਇੱਕ ਜ਼ਿੰਮੇਦਾਰਾ ਹੈਗਾ ਇੱਕ ਨੌਕਰੀ ਹੈਗੀ ਹੈ ਤੇ ਇੱਕ ਫੌਜ ਹੈ ਤਾਂ ਫੇਰ ਟਰਾਂਸਪੋਰਟਰ ਸਾਡੇ ਬੱਚੇ ਟਰਾਂਸਪੋਰਟ 'ਚ ਲੱਗਣਗੇ ਉੱਧਰ ਜਾਣਗੇ ਉੱਧਰ ਜਾਣਗੇ ਦੇਰਕਾਰੀ ਨੂੰ ਵੀ ਫਾਇਦਾ ਹੋਊਗਾ ਇੰਡੀਆ ਨੂੰ ਵੀ ਫਾਇਦਾ ਹੋਊਗਾ ਜੋ ਕਰਕੇ ਵਪਾਰ ਦੇ ਵਿੱਚ ਜਿਹੜੀ ਖੱਟੀ ਉਹ ਕਰਨਗੇ ਉਹ ਤਾਂ ਇੰਡੀਆ ਦੇ ਕੋਲੇ ਜਾਊਗੀ ਸੋ ਮੇਰਾ ਮਤਲਬ ਹੈ ਕਿ ਆਪਾਂ ਉਧਰਲੇ ਪਾਸੇ ਰੁਕ ਕਿਉਂ ਨਹੀਂ ਰੱਖਦੇ ਆਪਾਂ ਜੇ ਬਾਰਡਰ ਟੱਕਦੇ ਆ ਤੇ ਤੁਹਾਡੇ ਕੋਲੇ ਪਾਰਟੀ ਦਾ ਕਾਰਡ ਹੈਗਾ ਤੇ ਤੁਹਾਨੂੰ ਪੁੱਛਣ ਵਾਲਾ ਕੌਣ ਹੈ ਜਿਹੜੇ ਪਾਰਟੀ ਨੇ ਚਿੱਠੀਆਂ ਦੇ ਕੇ ਬਾਹਰ ਅਮਰੀਕਾ ਭੇਜੇ ਹੈ ਗੁਰਸਿੱਖ ਉਹ ਵਾਪਸ ਆਏ ਆ ਕੋਈ ਹੱਥ ਖੜਾ ਕਰਕੇ ਦੱਸ ਦੇ ਨਹੀਂ ਆਏ ਠੂ ਕਰਕੇ ਉਹਨਾਂ ਨੇ ਕਿਹਾ ਸਾਡੇ ਉੱਤੇ ਜ਼ਬਰ ਹੁੰਦਾ ਹਿੰਦੂਤਵਾ ਨੇ ਸਾਡੇ ਉੱਤੇ ਨਸਲਕੁਸ਼ੀ ਕੀਤੀ ਹੈ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਛਾੜੀਆਂ ਹੈ ਅਰਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ ਹੈ ਤੇ ਅਸੀਂ ਤਾਂ ਹਿਜਰਤ ਕਰਕੇ ਆਏ ਆ ਜਿਵੇਂ ਅਮਰੀਕਾ ਦੇ ਸੀ ਹਿਜਰਤਿਆਂ ਦਾ ਜਿੰਨੇ ਵੀ ਸਿਆਸੀ ਲੋਕ ਦੰਗ ਆਪਣੇ ਆਪਣੇ ਮੁਲਕਾਂ ਤੋਂ ਆਏ ਹੋਏ ਸੀ ਉਹਨਾਂ ਨੇ ਅਮਰੀਕਾ ਬਣਾਇਆ ਫਿਰ ਆਪਣੇ ਬੰਦੇ ਤਾਂ ਨਹੀਂ ਕੋਈ ਵਾਪਸ ਆਏ ਜੋ ਕਰਕੇ ਇੰਟਰਨੈਸ਼ਨਲ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਆਪਾਂ ਚੱਲਦੇ ਹੈਗੇ ਹੁਣ ਜਿਹੜੀ ਬੋਲੀ ਹੈ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਸਾਨੂੰ ਦਿੱਤੀ ਹੈ ਲਿਪੀ ਇਹਦੀ ਮਹਤੋਂ ਨੂੰ ਦੱਸਿਆ ਔੜਾ ਨਹੀਂ ਕਹਿ ਸਕਦੇ ਹੈਗੇ ਜਦੋਂ ਮੈਂ ਸਕੂਲ ਸੀਗਾ ਮੇਰੀ ਇੱਕ ਬੀਬੀ ਹਿੰਦੀ ਦੀ ਮਾਸਟਰ ਸੀਗੀ ਮੇਰੀ ਉਮਰ ਛੋਟੀ ਸੀ ਉਹ ਮੈਨੂੰ ਕਹਿੰਦੀ ਕਿ ਤੁਮੂ ਟਕੇ ਬਤਾਓ ਕਿੱਥੇ ਕੁੱਤੇ ਕਾ ਇਸਤਰੀ ਲਿੰਗ ਥਾ ਮੈਂ ਕਿ ਇਸਤਰੀ ਲਿੰਗ ਕੁੱਤੀ ਹੈ ਉਹ ਕਹਿੰਦੀ ਆਪ ਤੋ ਬਹੁਤ ਬਦਤਮੀਜ਼ ਹੋ ਆਪਕਾ ਗੁਵਾਰ ਕੌਨ ਸਾ ਹੈ ਹੁਣ ਮੈਨੂੰ ਸਮਝ ਨਹੀਂ ਆਇਆ ਗੁਵਾਰ ਕੀ ਉਹਦਾ ਨਾਲ ਮੇਰੇ ਇੱਕ ਹੋਰ ਮੁੰਡਾ ਬੈਠਾ ਸੀਗਾ ਉਹਨੇ ਥਿਆ ਕਿ ਮੈਡਮ ਇਹ ਪਾਕਿਸਤਾਨ ਤੋਂ ਆਏ ਹੈ ਇਹਨਾਂ ਨੂੰ ਹਿੰਦੀ ਨਹੀਂ ਆਉਂਦੀ ਉਹ ਕਹਿੰਦੀ ਇਹ ਤੋ ਹਮਾਰੀ ਰਾਸ਼ਟਰੀ ਭਾਸ਼ਾ ਹੈ ਹੁਣ ਦੱਸੋ ਬੱਚਿਆਂ ਨੂੰ ਕਹਿਣਾ ਕਿ ਰਾਸ਼ਟਰੀ ਭਾਸ਼ਾ ਹੈ ਤੁਹਾਡੀ ਨੈਸ਼ਨਲ ਕੌਮੀ ਬੋਲੀ ਹੈ ਇਹ ਕਿੱਥੋਂ ਤੱਕ ਇਹ ਲੋਕ ਚਲੇ ਗਏ ਹੈ ਜੀ ਸਾਨੂੰ ਥੱਲੇ ਤੋਂ ਲੈ ਕੇ ਇਹ ਦੱਸਦੇ ਹੈ ਕਿ ਗਾਂਧੀ ਸਾਡਾ ਬਾਪੂ ਹੈ ਨਹਿਰੂ ਸਾਡਾ ਚਾਚਾ ਹੁਣ ਬਾਪੂ ਦਾ ਗੁਰੂ ਕੌਪਨ ਸੰਗਤ ਕਹਣਾ ਹਾਂਜੀ ਤੇ ਗੰਧੀ ਕਿੱਥੋਂ ਬਣ ਗਿਆ ਪਰ ਸਾਨੂੰ ਸੁਖਾਇਆ ਜਾਂਦਾ ਸੋਈ ਸਾਰੀ ਚੀਜ਼ ਜਿਹੜੀ ਬੋਲੀ ਹੈ ਜਿਹੜੀ ਲਿਪੀ ਹੈ ਜਿਹੜੀ ਮਹਾਰਾਜ ਨੇ ਸਾਨੂੰ ਦਿੱਤੀ ਹੈ ਇਹ ਬਹੁਤ ਸਾਡੇ ਲਈ ਜ਼ਰੂਰੀ ਹੈ ਕਿ ਆਪਾਂ ਆਪਣੀ ਜ਼ੁਬਾਨ ਦੇ ਵਿੱਚ ਗੱਲ ਕਰ ਸਕੀਏ ਸਮਝ ਸਕੀਏ ਪ੍ਰਗਟ ਕਰ ਸਕੀਏ ਪਰ ਅਫਸੋਸ ਹੈ ਕਿ ਜਦੋਂ ਸਾਡਾ 1800 ਪੰਨਜਾ ਦੇ ਵਿੱਚ ਰਾਜ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਦਾ ਉਹ ਦੋ ਜਮੇ ਗਿਰਜਾਂ ਤੇ ਇਲਾ ਪੈਂਦੀਆਂ ਨਾ ਜਿਸੇ ਮੁਰਦੇ ਜਾਨਵਰ ਨੂੰ ਇਹ ਸਾਰੇ ਮਜਬ ਫਿਰ ਸਾਡੇ ਉੱਤੇ ਪੈ ਗਏ ਅਸਾਈ ਆ ਗਏ ਹਿੰਦੂਆਂ ਦਾ ਆਰੀਅਸ ਮਾਦਾਗਰ ਇੰਨਾਂ ਨੇ ਪੇ ਸਾਡੇ ਮਹਾਰਾਜਾ ਕਪੂਰਥਲੇ ਨੂੰ ਐਸਾਈ ਬਣਾਤਾ ਦਇਾਲ ਸਿੰਘ ਮਜੀਠੀਆ ਜਿਹੜਾ ਤੁਸੀਂ ਰੋਜ਼ ਟ੍ਰਿਬਿਊਨ ਪੜ੍ਹਦੇ ਹੋ ਉਹ ਬੜਾ ਤਕੜਾ ਸਿੱਖ ਸਰਦਾਰ ਸੀ ਉਹਦੇ ਕੋਲੇ ਬਹੁਤ ਪੈਸਾ ਸੀ ਧਨ ਸੀਗਾ ਉਹ ਬ੍ਰਾਹਮ ਸਮਾਜੀ ਬਣ ਗਿਆ ਹੁਣ ਜੇ ਬ੍ਰਾਹਮ ਸਮਾਜੀ ਬਣਿਆ ਸਿੱਖਾਂ ਨੂੰ ਛੱਡ ਕੇ ਤੇ ਉਹਦਾ ਅਸਰ ਕੀ ਪਿਆ 1984 ਦੇ ਵਿੱਚ ਜਦੋਂ ਬਲੋ ਸਟਾਰ ਦਰਬਾਰ ਸਾਹਿਬ ਦੇ ਉੱਤੇ ਪੰਜਾਬ ਦਾ ਐਡੀਟਰ ਸੀਗਾ ਪ੍ਰੇਮ ਪਾਟਿਆ ਤੁਸੀਂ ਗੱਲ ਕਰਨੀ ਹੈ ਜੀ ਉਹ ਤੁਹਾਡੇ ਬੈਠ ਨੇ ਪ੍ਰੇਮ ਪਾਟਿਆ ਟਾਈਮਜ਼ ਆਫ ਇੰਡੀਆ ਦਾ ਐਡੀਟਰ ਸੀਗਾ ਗਿਰੀ ਲਾਲ ਜੈਨ ਇੰਡੀਅਨ ਐਕਸਪ੍ਰੈਸ ਦਾ ਐਡੀਟਰ ਸੀ ਅਰੁਣ ਸ਼ੋਰੀ ਇਹ ਨੇ ਇੰਦਰ ਗਾਂਧੀ ਕੋਲੇ ਗਏ ਜਿੰਨਾ ਚਿਰ ਫੌਜੀ ਹਮਲਾ ਨਹੀਂ ਹੁੰਦਾ ਉਹਨਾਂ ਚਿਰ ਇਹ ਸਿੱਖਾਂ ਦਾ ਕੰਮ ਸੂਤ ਨਹੀਂ ਆਉਣਾ ਹੈ ਔਰ ਜਿਹੜੇ ਰੁਬੈਤੀ ਅਕਾਲੀ ਸੀ ਉਹਨਾਂ ਨੇ ਵੀ ਇੰਦਰਾ ਗਾਂਧੀ ਦੇ ਨਾਲ ਮੀਟਿੰਗਾਂ ਹੋਈਆਂ ਨਰਸਮਾ ਰਾਓ ਉਸ ਵੇਲੇ ਗ੍ਰੇਬ ਸੀ ਸੀ ਉਹਨੂੰ ਦੱਸਿਆ ਗਿਆ ਕਿ ਜੇ ਮਿਲਟਰੀ ਲਾ ਦੋਗੇ ਤੇ ਸੰਤ ਜਗਨਨ ਸਿੰਘ ਭਿੰਡਰਾ ਵਾਲਾ ਤਾਂ ਹੱਥ ਕੜ ਕੇ ਪਹਿਲੀ ਵਾਰ ਨਿਕਲੇਊਗਾ। ਸੋ ਇਹ ਸਾਰੀਆਂ ਗਰਦਾਰੀਆਂ ਜਿਹੜੀਆਂ ਹੋਈਆਂ ਇਹ ਸਾਡੇ ਵਿੱਚੋਂ ਹੋਈਆਂ। ਹੁਣ ਦਇਾਲ ਸਿੰਘ ਮਜੀਠੀਆ ਰੋਂਦਾ ਹੋਊਗਾ। ਜੀ ਮੈਂ ਟ੍ਰਿਬਿਊਨ ਬਣਾਈ ਉਹਦੇ ਐਡੀਟਰ ਨੇ ਕਿਹਾ ਕਿ ਦਰਬਾਰ ਸਾਹਿਬ ਤੇ ਹਮਲਾ ਕਰ ਦੋ। ਹੁਣ ਇਹ ਸਾਰੀਆਂ ਚੀਜ਼ਾਂ ਹੋਈਆਂ ਇਹਨਾਂ ਦਾ ਅਸਰ ਕੀ ਹੋਇਆ? ਸੋ ਇਹ ਸਾਨੂੰ ਜੋਖਾ ਨਾ ਪਊਗਾ ਤੀ ਆਪਾਂ ਕਿੱਥੇ ਚੱਲ ਗਏ ਹੈਗੇ ਸੋ ਇਹ ਜਿਹੜੀ ਕਾਨਫਰੰਸ ਕਰਵਾਈ ਹੈ ਆਪਣੀ ਪਾਰਟੀ ਨੇ ਸਰਦਾਰ ਰਮਨ ਸਿੰਘ ਨੇ ਇਹਦੀ ਸੇਵਾ ਕੀਤੀ ਹੈ ਹਰਪਾਲ ਸਿੰਘ ਬਲੇਰ ਸਾਹਿਬ ਨੇ ਜਸਬੀਰ ਸਿੰਘ ਬਟਰੂ ਸਾਹਿਬ ਨੇ ਹਰਜੀਤ ਸਿੰਘ ਮੀਰਪੁਰ ਨੇ ਦਲੀਚਨ ਬਾਦਵਾ ਰਾਜਵੀਰ ਸਿੰਘ ਨੇ ਲੰਗਰ ਬਣਾਇਆ ਮੈਂ ਬਹੁਤ ਣੀ ਹੈ ਤੇ ਜਿਹੜੀ ਹਕੂਮਤ ਅੱਜ ਸਾਡੇ ਉੱਤੇ ਕਰ ਰਹੀ ਹੈ ਜਿਹੜੀ ਮੈਂ ਪਾਰਲੀਮੈਂਟ ਦੇ ਵਿੱਚ ਵੀ ਬੋਲ ਚੁੱਕਿਆ ਹੈ ਕਿ ਇਹ ਮੋਦੀ ਤੇ ਬੀਜੇਪੀ ਤੇ ਆਰਐਸ ਸਰਕਾਰ ਨੇ ਇੱਕ ਨਵਾਂ ਫਰੰਟ ਖੋਲ੍ਹਿਆ ਹੈ ਕਿ ਜਿਹੜੇ ਸਿੱਖ ਖਾਲਸਾਣ ਦੀ ਗੱਲ ਕਰਦੇ ਹੈ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦੋ ਤੇ ਜਿਹੜੀ ਖੁਫੀਆ ਏਜੰਸੀ ਹੈ ਰੋ ਉਸ ਨੇ ਫਿਰ ਤਿਆਰੀ ਨਿਭ ਕੇ ਸਾਡੇ ਸਿੱਖ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਾਇਆ ਹੈ। ਰਿਪਤ ਦਮਨ ਸਿੰਘ ਮਾਲਕ ਨੂੰ ਕਤਲ ਕਰਾਇਆ ਹੈ। ਫੇਰ ਸੁਖਦੂਲ ਸਿੰਘ ਮੋਗੇ ਨੂੰ ਕਤਲ ਕਰਾਇਆ ਹੈ। ਬਰਤਾਨੀਆਂ ਦੇ ਵਿੱਚ ਅਫਤਾਰ ਸਿੰਘ ਠੰਡੇ ਨੂੰ ਜ਼ਹਿਰ ਦੇ ਕੇ ਕਤਲ ਕਰਾਇਆ ਹੈ। ਇੱਕ ਰੂਸ ਦੀ ਖੁਫੀਆ ਇਜੈਂਸੀ ਦੇ ਕੋਲ ਦਵਾਈ ਹੈ ਜ਼ਹਿਰ ਹੈ ਜਿਹੜਾ ਜੇ ਦੇ ਦिए ਉਹਨੂੰ ਪੁਲੀਨੀਅਮ ਕਹਿੰਦੇ ਆ ਉਹ ਹੌਲੀ-ਹੌਲੀ ਬੰਦੇ ਨੂੰ ਮਾਰ ਦਿੰਦਾ ਤੇ ਇੰਡੀਆ ਤੇ ਰੂਸ ਦਾ ਰਿਸ਼ਤਾ ਬਹੁਤ ਸਾਂਝਾ ਹੈ ਤੇ ਅਫਤਾਰ ਸਿੰਘ ਖੰਡੇ ਨੂੰ ਪੁਲੀਨੀਅਮ ਜ਼ਹਿਰ ਦੇ ਕੇ ਉੱਥੇ ਮਰ ਪਾਇਆ ਗਿਆ ਇੱਥੇ ਪਾਕਿਸਤਾਨ ਦੇ ਵਿੱਚ ਸਾਡੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ ਹੈ ਪਰਮਜੀਤ ਸਿੰਘ ਪੰਜਵਾੜ ਨੂੰ ਮਰਵਾਤਾ ਹੈ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਣਾ ਨੂੰ ਮਰਵਾਤਾ ਹੈ ਇਹ ਜਿਹੜੀ ਸਕੀਮ ਹੈ ਇਹਦੇ ਵਿੱਚ ਦੋ ਗੱਲਾਂ ਹੁੰਦੀਆਂ ਕਿ ਜਿਹੜਾ ਰਾਜ ਭਾਗ ਹੈ ਕੈਨੇਡਾ ਦਾ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਕਿ ਪੰਨੂ ਨੂੰ ਵੀ ਮਰਵਾ ਦਿਓ ਬੰਦੇ ਫੜ ਲੇ ਅਮਰੀਕਾ ਦੀ ਜਸੂਸੀ ਏਜੰਸੀ ਨੇ ਇਹ ਤਾਂ ਬਹੁਤ ਭਾਰੀ ਜੁਰਮ ਹੈ ਕਿ ਕਿਸੇ ਮੁਲਕ ਦੀ ਸੋਵਰਨਿਟੀ ਬਾਦਸ਼ਾਹੀ ਨੂੰ ਤੋੜ ਦੇਣਾ ਤੇ ਇੰਡੀਆ ਤੇ ਮੋਦੀ ਨੇ ਅਮਰੀਕਾ ਦੀ ਕੈਨੇਡਾ ਦੀ ਬਲੈਥ ਦੀ ਪਾਕਿਸਤਾਨ ਦੀ ਬਾਦਸ਼ਾਹੀ ਨੂੰ ਤੋੜੇ ਇਹਦੀ ਸਜ਼ਾ ਬਹੁਤ ਤਕੜੀ ਹੁੰਦੀ ਹੈ ਜੋ ਕਰਕੇ ਜਦੋਂ ਜਾਪਾਨ ਨੇ ਅਮਰੀਕਾ ਦੇ ਉੱਤੇ ਅਟੈਕ ਕਰਤਾ ਸੀਗਾ ਅਮਰੀਕਾ ਨੇ ਕਿਹਾ ਸਾਡੀ ਬਾਦਸ਼ਾਹੀ ਤੋੜਤੀ ਜਾਪਾਨ ਨੇ ਤੇ ਫਿਰ ਜਵਾਬੀ ਕਾਰਵਾਈ ਅਮਰੀਕਾ ਨੇ ਕੀਤੀ ਸਾਰੇ ਮੁਲਕ ਕਰਦੇ ਹੁਣ ਇੱਥੇ ਆਪਾਂ ਨੇ ਦਲਾਈ ਲਾਮਾ ਜਿਹੜਾ ਤਿੱਬਤ ਦੇ ਵਿੱਚ ਮੁਖੀ ਹੈ ਉਸ ਨੂੰ ਪਨਾਹ ਦਿੱਤੀ ਹੋਈ ਹੈ ਬੰਗਲਾਦੇਸ਼ ਦੀ ਜਿਹੜੀ ਰਾਜ ਕਰਦੀ ਸੀ ਬੇਗਮ ਉਸ ਨੂੰ ਪਨਾਹ ਦਿੱਤੀ ਹੈ ਹੁਣ ਫਰਜ ਕਰ ਲੋ ਕੋਈ ਮੁਲਕ ਦਾ ਕਾਤਲ ਇਹਨਾਂ ਦੇ ਉੱਤੇ ਵਾਰ ਕਰ ਦੇ ਫਿਰ ਇੰਡੀਆ ਦਾ ਨੱਕ ਤਾਂ ਵੱਡਿਆ ਜਾਊਗਾ ਨਾ ਕਿ ਉਹ ਕਰਕੇ ਫਰਜ਼ ਤਾਂ ਇੰਡੀਆ ਦਾ ਕਿ ਜੇ ਪਨਾਹ ਦਿੱਤੀ ਹੈ ਤੇ ਉਹਨਾਂ ਦੀ ਰੱਖਿਆ ਵੀ ਹੋਊਗੀ ਸੋ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਤੇ ਜਿਵੇਂ ਬਲੇਰ ਸਾਹਿਬ ਨੇ ਜਸਵੰਤ ਸਿੰਘ ਖਾਲੜੇ ਦੀ ਗੱਲ ਕੀਤੀ ਹੈ ਕਿ ਜੇ ਉਹ ਬੀਬੀ ਜਿਹੜੀ ਮੰਡੀ ਤੋਂ ਜਿੱਤੀ ਹੈ ਰੋਟ ਬੀਬੀ ਉਨੇ ਫਿਲਮ ਬਣਾਤੀ ਐ ਮਰਜੰਸੀ ਤੇ ਵੀਰ ਤੇ ਸਿੱਖਾਂ ਨੂੰ ਬੜਾ ਇਤਰਾਜ ਹੋਇਆ ਜੇ ਸਿੱਖਾਂ ਨੂੰ ਇਤਰਾਜ ਹੋਇਆ ਉਹ ਰਣੋਠ ਬੀਬੀ ਦੀ ਫਿਲਮ ਮਰਜੰਸੀ ਸਰਕਾਰਾਂ ਨੇ ਰੋਕੀ ਤਾਂ ਨਹੀਂ ਨਾ ਸੈਂਸਰ ਬੋਰਡ ਨੇ ਤੇ ਜੇ ਸਿੱਖ ਨੇ ਫਿਲਮ ਬਣਾਤੀ ਕਿ ਖਾਲੜਾ ਨੂੰ ਕਿਵੇਂ ਮਾਰਿਆ ਗਿਆ ਤੇ ਅਨਪਛਾਤੀਆਂ ਲਾਸ਼ਾਂ ਕਿ ਜੇ ਮੈਂ ਸਸਕਾਰ ਕੀਤਾ ਫਿੱਥੇ ਕੀਤਾ ਫਿੱਥੇ ਨਹੀਂ ਕੀਤਾ ਉਹਦੇ ਉੱਤੇ ਪਾਬੰਦੀ ਲਾ ਦੇਣੀ ਕਿ ਇਹ ਸਿੱਖਾਂ ਦੇ ਖਿਲਾਫ ਨਹੀਂ ਹੈ ਸਿੱਧਾ ਸੋ ਜਿੰਨਾ ਚਿਰ ਆਪਾਂ ਆਪਣੀ ਕੌਮੀਅਤ ਤੇ ਆਪਣੇ ਧਰਮ ਨੂੰ ਗੁਰੂ ਨਾਨਕ ਸਾਹਿਬ ਨੂੰ ਇੱਕ ਤੋਂ ਦੇ ਗੁਰੂ ਸਾਹਿਬ ਨੂੰ ਨਹੀਂ ਪਛਾਣਦੇ ਉਹਨਾਂ ਚ ਫਿਰ ਗੱਡਾ ਅੱਗੇ ਨਹੀਂ ਡੇਢਦਾ ਜੇ ਗੱਡਾ ਅੱਗੇ ਰੋੜਨਾ ਹੈ ਤਪੇਰ ਆਪਾਂ ਨੂੰ ਆਪਣਾ ਮੌਲਕ ਆਪਣੀ ਕੌਮियत ਤੇ ਆਪਣਾ ਧਰਮ ਉੱਤਮ ਰੱਖ ਕੇ ਆਪਾਂ ਚੱਲੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਫਤਹਿ